ਤੁਸੀਂ ਕਰ ਰਹੇ ਹੋ, ਕੀ ਕਾਰਨ ਕੀ ਹੈਗਾ, ਕੀ ਮਸਲਾ?
ਪਹਿਲਾਂ ਤਾਂ ਮੈਂ ਜਿੰਨੀ ਤੁਹਾਡੀ ਪ੍ਰੈਸ ਕਾਨਫਰੰਸ, ਮਾਨਯੋਗ ਤੁਸੀਂ ਹੈਗੇ ਹੋ, ਤੁਸੀਂ ਮੇਰੇ ਥੋੜ੍ਹੇ ਸੱਦੇ ਤੁਸੀਂ ਅੱਜ ਸ਼ਹਿਰ ਦੀਆਂ ਕੋਈ ਸਮੱਸਿਆਵਾਂ ਜਾਂ ਸ਼ਹਿਰ ਦੇ ਵੀ ਹੱਲ ਕਰਨੇ ਉਹਦੇ ਬਾਰੇ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਰਾਹੀਂ ਸਾਡੇ ਬਹੁਤ ਸਤਿਕਾਰਯੋਗ ਜੋ ਸ਼ਹਿਰੀ ਨਿਵਾਸੀ ਨੇ ਮਾਨਯੋਗ, ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਅਸੀਂ ਕਮੇਟੀ ਦੇ ਵਿੱਚ ਤਕਰੀਬਨ ਤੀਜੇ ਮਹੀਨੇ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ, ਸਾਰੇ ਐਮਸੀ ਸਾਹਿਬਾਨ ਨੂੰ ਔਰ ਮਾਨਯੋਗ ਐਮਐਲਏ ਸਾਹਿਬ ਨੂੰ। ਉੱਥੇ ਸ਼ਹਿਰ ਦੇ ਸਾਰੇ ਕੰਮ ਕੁੰਮ ਜਿਹੜੇ ਪਵਾਉਣੇ ਸੀਗੇ, ਉਹ ਡੀਸੀ ਸਾਹਿਬ ਨੇ ਕਿਹਾ ਸੀ ਸਾਰੇ ਐਮਸੀਆਂ ਨੂੰ ਸਾਰੇ ਸ਼ਹਿਰ ਦੇ ਕੰਮ ਪਾਏ ਜਾਣ ਔਰ ਜੋ ਵੀ ਸੀਵਰੇਜ ਵਾਲਿਆਂ ਨੂੰ ਬੁਲਾ ਲਿਆ ਸੀ, ਕੋਈ ਵਾਟਰ ਸਪਲਾਈ ਵਾਲਿਆਂ ਨੂੰ ਬੁਲਾ ਲਿਆ, ਕਿ ਸਾਡੇ ਕੋਲੇ ਪੈਸੇ ਪਏ ਸੀਗੇ, ਉਹ ਸੜਕਾਂ ਵਾਲਿਆਂ ਨੂੰ ਬੁਲਾ ਲਿਆ ਸੀ। ਸੋ ਉਸ ਵਿੱਚ ਐਸਟੀਮੇਟ ਬਣਾ ਕੇ ਜੇਈਆਂ ਨੇ ਸਾਰਿਆਂ ਨੇ ਦੇਤੇ, ਐਮਸੀਆਂ ਨੇ ਜਿਵੇਂ ਜਿਵੇਂ ਕਿਹਾ। ਉਸ ਤੋਂ ਬਾਅਦ ਤਕਰੀਬਨ ਇੱਕ ਮਹੀਨੇ ਬਾਅਦ 24/4 ਨੂੰ ਮੈਂ ਇੱਕ ਮੀਟਿੰਗ ਰੱਖ ਲਈ, ਸਾਰੇ ਮਾਨਯੋਗ ਐਮਸੀ ਸਾਹਿਬਾਨ ਆਏ ਸੀਗੇ, ਐਮਐਲਏ ਸਾਹਿਬ ਵੀ ਆਏ ਸੀਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਤੀਜੇ ਮਹੀਨੇ, ਔਰ ਉਹਨਾਂ ਦੀ ਛਤਰ ਛਾਇਆ ਥੱਲੇ ਸਾਰੇ ਐਮਸੀ ਸਾਹਿਬਾਨ ਇੱਥੇ ਆ ਗਏ। ਤਕਰੀਬਨ 28 ਐਮਸੀ ਸਾਹਿਬਾਨ ਉਸ ਦਿਨ ਮੀਟਿੰਗ 'ਚ ਆ ਗਏ ਸੀ। ਉਸ ਵਿੱਚ ਸਾਰੇ ਅਸੀਂ ਮਤੇ ਪਾਏ ਸੀ ਤਕਰੀਬਨ ਸ਼ਹਿਰ ਦੇ ਸੀਵਰੇਜ ਦੇ, ਵਾਟਰ ਵਰਕਸ ਦੇ, ਈਵਨ ਕਿ ਸੜਕਾਂ ਦੇ। ਉਹਦੇ ਵਿੱਚ ਸੀਵਰੇਜ ਵਾਟਰ ਵਰਕਸ ਨੇ ਇਹ ਗੱਲ ਕਹੀ ਸੀ, ਜੇ ਸਾਨੂੰ ਇਹ ਪੈਸੇ ਦਿੱਤੇ ਜਾਣ ਜਿੰਨੀ ਉਹਨਾਂ ਨੇ ਐਸਟੀਮੇਟ ਬਣਾਏ ਸੀਗੇ, ਅਸੀਂ ਸ਼ਹਿਰ ਦਾ ਸੁਧਾਰ ਕਰ ਦਾਂਗੇ। ਸੋ ਉਹ ਅਫਸਰਾਂ ਦਾ ਕੰਮ ਆ, ਅਸੀਂ ਜਿੰਨੇ ਉਹਨਾਂ ਨੇ ਪੈਸੇ ਮੰਗੇ, ਕਰੋੜਾਂ ਰੁਪਈਏ ਸੀਵਰੇਜ ਦੇ ਉਸ ਅਸੀਂ ਪਾਸ ਕੀਤੇ ਆ ਸਾਰੇ ਐਮਸੀ ਸਾਹਿਬਾਨ ਨੇ, ਕਰੋੜਾਂ ਰੁਪਈਏ ਵਾਟਰ ਵਰਕਸ ਦੇ ਪਾਸ ਕੀਤੇ ਆ, ਕਰੋੜਾਂ ਰੁਪਈਏ ਸੜਕਾਂ ਦੇ ਵੀ, ਜਿਹਦੇ ਵਿੱਚ 8-9 ਸੜਕਾਂ ਹੈਗੀਆਂ ਤਕਰੀਬਨ, ਜਿਹਦੇ 'ਚ ਬੂੜਾ ਗੁੱਜਰ ਰੋਡ ਆ, ਸਿਵਲ ਹਸਪੀਟਲ ਵਾਲੀ ਆ, ਕੱਚੇ ਉਧਰ ਰੋਡ, ਤਕਰੀਬਨ ਸਾਰੀ ਹੈਗੀ। ਔਰ ਜੋ ਐਮਸੀ ਸਾਹਿਬਾਨ ਨੇ ਸਾਨੂੰ ਗਲੀਆਂ ਦੇ ਕੰਮ ਪਏ ਸੀ, ਉਹ ਵੀ ਪਾਏ ਆ। ਕਿਉਂਕਿ ਪਿਛਲੇ 2 ਸਾਲ 3 ਸਾਲਾਂ ਤੋਂ ਅਸੀਂ ਜਿਹੜੇ ਵੀ ਕੰਮ ਅਸੀਂ ਸੜਕਾਂ 'ਚ ਟੈਂਡਰ ਹੋਏ ਸੀ, ਉਹ ਵੀ ਸਾਡਾ ਕੋਈ ਟੈਂਡਰ ਸਿਰੇ ਨਹੀਂ ਲੱਗਿਆ ਗਾ, ਕਿਉਂ ਕੰਮ ਪਤਾ ਨਹੀਂ ਕਿਉਂ ਬੰਦ ਹੋਏ ਹੋਏ ਆ।
ਆਰਥਿਕ ਕਾਰਨ ਕੀ ਬਣਦਾ ਜਿਹੜਾ ਸ਼ਹਿਰ ਦੇ ਵਿਕਾਸ?
ਦੇਖੋ, ਗੱਲ ਇਹ ਹੀ ਆ, ਦੇਖੋ, ਇਹ ਕਮੇਟੀ ਨੇ ਅਸੀਂ ਸਾਡਾ ਕੰਮ ਆ ਪਾਸ ਕਰਨਾ, ਐਮਸੀ ਸਭਾ ਨੇ ਕੰਮ ਪਾਸ ਕਰਨਾ, ਉੱਤੋਂ ਜੇ ਚੰਡੀਗੜ੍ਹੋਂ ਕੰਮ ਪਾਸ ਹੋ ਗਏ ਨਾ, ਉਹ ਸਰਕਾਰ ਨੇ ਕਰਨੇ। ਮੈਂ ਸਰਕਾਰ ਨੂੰ, ਮਾਨਯੋਗ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਕੰਮ ਪਾਸ ਕੀਤੇ ਆ, ਹੁਣ ਵੀ ਪਾਸ ਕੀਤੇ ਆ, ਉਹ ਸਰਕਾਰ ਅੱਗੇ ਬੇਨਤੀ ਕਰਦਾ ਔਰ ਮਾਨਯੋਗ ਐਮਐਲਏ ਸਾਹਿਬ ਦੇ ਅੱਗੇ ਝੋਲੀ ਕਰਕੇ ਪੈਰਾਂ 'ਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਮੌਜੂਦਾ ਮੁਕਤਸਰ ਦੇ ਨੁਮਾਇੰਦੇ ਨੇ ਔਰ ਐਮਐਲਏ ਸਾਹਿਬ ਨੇ, ਉਹ ਸਰਕਾਰ 'ਚ ਬਕਾਇਦਾ ਉਹਨਾਂ ਦਾ ਇਸ ਨਾਂ। ਸੋ ਬੇਨਤੀ ਕਰਦਾ, ਹੁਣ ਅਸੀਂ ਜਿੰਨੇ ਵੀ ਕੰਮ ਭੇਜੇ ਵੇ ਆ ਚੌਥੇ ਮਹੀਨੇ, ਅਫਸਰ ਸਾਹਿਬਾਂ ਨੂੰ ਬੇਨਤੀ ਕਰੋ ਸਾਰੇ ਕੰਮ ਪਾਸ ਹੋ ਜਾਣ, ਜਿਹਦੇ ਵਿੱਚ ਸਾਡੇ ਅਸੀਂ ਜਿਹੜੇ ਅੱਠ ਸੜਕਾਂ ਹੈਗੀਆਂ, ਸੀਵਰੇਜ ਦੇ ਕੰਮ ਹੈਗੇ ਆ, ਵਾਟਰ ਔਰ ਈਵਨ ਕਿ 5-6, ਤਕਰੀਬਨ 5 ਕਰੋੜ ਦੀ ਮਸ਼ੀਨਰੀ ਆ ਜਿਹੜੀ ਅਸੀਂ ਸ਼ਹਿਰ ਦੀ ਸਫਾਈ ਵਾਸਤੇ ਲੈਣੀ ਹੈ।
ਸੋ ਉਹਦੇ ਵਿੱਚ ਬਾਕੀ ਸਵੀਪਰ ਹੈਗੇ ਆ, ਕੁਝ ਕੁਝ ਉੱਥੇ ਹੈਲਪਰ ਹੈਗੇ, ਕੋਈ ਡਰਾਈਵਰ ਹੈਗੇ। ਜੇ ਉਹ ਸਾਰਾ ਕੰਮ ਪਾਸ ਹੋ ਜੇ, ਮੈਂ ਸਮਝਦਾ ਵੀ ਕਿ ਜੇ ਸੀਵਰੇਜ ਵਾਲੇ ਪੈਸੇ ਮਿਲ ਜਾਣ ਕੋਈ ਸ਼ਹਿਰ ਦਾ, ਜਿਵੇਂ ਸੀਵਰੇਜ ਵਾਲਿਆਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਜੇ ਆਹ ਕੰਮ ਹੋ ਜਾਣ, ਅਗਲੇ ਸਾਲ ਤੁਹਾਨੂੰ ਸੀਵਰੇਜ ਤੇ ਵਾਟਰ ਬੱਸ ਦਾ ਜਿਹੜਾ ਸਾਰਾ ਮਸਲਾ ਹੱਲ ਹੋ ਜਾਊਗਾ, ਕੋਈ ਗੰਦਾ ਪਾਣੀ ਨਹੀਂ ਆਉਣਾ।
ਪ੍ਰਧਾਨ ਜੀ, ਜਦੋਂ ਪ੍ਰਧਾਨ ਸਾਹਿਬ ਸਹਿਮਤ ਹੈ, ਐਮਸੀ ਸਹਿਮਤ ਹੈ, ਫਿਰ ਅੜਿੱਕਾ ਕਿੱਥੇ ਆਏ ਨੇ?
ਨਹੀਂ, ਮੈਂ ਐਮਸੀ ਸਾਹਿਬ ਦਾ ਬੜਾ ਮੈਂ ਐਮਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਲੇਕਿਨ ਜਿਨ੍ਹਾਂ ਨੇ ਉਦੋਂ ਸਾਰੇ ਮਤੇ ਬੜੇ ਬੜੇ ਰਜਾਮੰਦੀ ਨਾਲ ਪਾਸ ਕੀਤੇ ਆ।
ਸਰਕਾਰ ਤਾਂ ਚਾਹੇਗੀ ਕੰਮ ਵਿਕਾਸ ਹੋਵੇ।
ਤਕਰੀਬਨ 28 ਐਮਸੀ ਸਾਹਿਬ ਆਣ ਹੈਗੇ, ਦੋ ਤਿੰਨ ਆਏ ਨਹੀਂ ਸੀ ਕਿਉਂਕਿ ਮਤਲਬ ਇੱਕ ਬਿਮਾਰ ਸੀ, ਇੱਕ ਬਾਰ।
ਫਿਰ ਕੀ ਕਹਿੰਦੇ ਆ ਜਿਹੜੇ?
ਪ੍ਰਧਾਨ ਸਾਹਿਬ, ਚਰਚਾ ਇਹ ਹੁੰਦੀ ਹੈ, ਕਹਿੰਦੇ ਨਾ ਕੁਝ ਐਮਸੀ ਹੈਗੇ ਨੇ ਜਿਹੜਾ ਅੜਿੱਕਾ ਲਾਉਂਦੇ ਨੇ ਕੰਮ ਦੇ ਵਿੱਚ, ਔਰ ਤੁਹਾਡੇ ਤੇ ਵੀ ਦੋਸ਼ ਲੱਗਦੇ ਆ ਕਿ ਜਾਣ ਬੁੱਝ ਕੇ ਜਿਹੜਾ ਕੰਮ ਆ ਇਹ ਨਹੀਂ ਕਰਾਇਆ ਜਾਂਦਾ।
ਹੁਣ ਮੈਂ ਗੱਲ ਸੁਣੋ, ਚਲੋ ਮੈਂ ਤੁਹਾਡੇ ਚਰਨਾਂ ਬੇਨਤੀ ਕਰਦਾ, ਜੇ ਐਮਸੀ ਅੜਿੱਕਾ ਲੱਗਦਾ, ਐਮਸੀ ਨੇ ਸਾਡੇ ਪਾਸ ਤਾਂ ਐਮਸੀ ਸਾਹਿਬ ਨੇ ਕੀਤਾ ਨਾ, ਉਹਨਾਂ ਨੇ ਪਾਸ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਬਕਾਇਦਾ ਔਰ ਮੈਂ ਤੁਹਾਨੂੰ ਇਹ ਇੱਕ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੀ ਇਹ ਕਮੇਟੀ ਆ ਜਿਹੜੀ ਕਿ ਇੰਨੇ ਪੈਸੇ ਸੀਵਰੇਜ ਵਾਲਿਆਂ ਨੂੰ, ਵਾਟਰ ਬੱਸ ਵਾਲਿਆਂ ਨੂੰ ਔਰ ਸੜਕਾਂ ਨੂੰ ਦੇ ਰਿਹਾ, ਬੀਐਨਆਰ ਨੂੰ ਪੈਸੇ।
ਫਿਰ ਰੋਕ ਕੌਣ ਰਿਹਾ?
ਹਾਂਜੀ,
ਰੋਕ ਕੌਣ ਰਿਹਾ ਕੰਮ?
ਦੇਖੋ ਉਹਨੇ ਤਾਂ ਪਾਸ ਕਰ ਦੇਣਗੇ ਤਾਂ ਕੰਮ ਹੋ ਜਾਊਗਾ। ਅਸੀਂ ਤਾਂ ਕੰਮ ਕਈ ਵਾਰੀ, ਪਿਛਲੀ ਵਾਰੀ ਕੰਮ ਕਈ ਅੜਚਨਾਂ ਪੈ ਗਈਆਂ, ਨਹੀਂ ਹੋਈਆਂ ਸੀ। ਹੁਣ ਅਸੀਂ ਸਾਰੇ ਕੰਮ, ਡੀਸੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਬੁਲਾ ਕੇ ਇਹ ਕੰਮ ਪਿੱਛੇ ਕਿਹਾ ਜੇਈਆਂ ਨੂੰ। ਹੁਣ ਜੇਈਆਂ ਨੇ ਸਾਰੇ ਕੰਮ ਪਾ ਕੇ ਐਸਟੀਮੇਟ ਸਾਰੇ ਕੰਮ ਪਾਤੇ ਆ। ਔਰ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਐਮਐਲਏ ਸਾਹਿਬਾਨ ਨੂੰ, ਸਾਡੇ ਮਾਲਕ ਆ ਸ਼ਹਿਰ ਦੇ, ਉਹਨਾਂ ਦੇ ਅੱਗੇ ਪੈਰ।